ਜੀ।
ਹਾਂਜੀ ਸਰ, ਅੱਜ ਕੱਲ੍ਹ ਸਖਤਾਈ ਬੜੀ ਕੀਤੀ ਹੈ, ਅੱਜ ਕਿੰਨੇ ਕੁ ਚਲਾਨ ਕੱਟੇ?
ਅੱਜ ਵੀ ਜੀ ਸਾਡੇ ਕੋਈ 40 ਤੋਂ 45 ਚਲਾਨ ਹੋ ਗਏ।
ਸਰ, ਇੱਕ ਸੋਸ਼ਲ ਮੀਡੀਆ ਤੇ ਵਾਇਰਲ ਬੜੀ ਵੀਡੀਓ ਹੋ ਰਹੀ ਆ, ਪਰਸੋਂ ਕੇ ਬੱਚੇ ਨਾਲ ਤੁਹਾਡੀ ਗੱਲ ਹੋਈ ਸੀ ਬੰਦੇ ਨਾਲ।
ਹਾਂਜੀ।
ਕੀ ਮਾਮਲਾ ਕੀ ਸੀ?
ਉਹ ਕੋਈ ਨਹੀਂ, ਅਸੀਂ ਚਲਾਨ ਕਰ ਰਹੇ ਸੀ ਇੱਕ ਆਪਣਾ ਡਰਿੰਕ ਐਂਡ ਡਰਾਈਵ ਦਾ, ਤੇ ਓਨੇ ਚਿਰ ਨੂੰ ਉਹ ਵੀ ਆ ਗਿਆ। ਪਤਾ ਨਹੀਂ ਉਹਨੇ ਦਾਰੂ ਪੀਤੀ ਸੀ, ਉਹਨਾਂ ਸੱਦਿਆ ਜਾਂ ਵੈਸੇ ਆ ਗਿਆ, ਤੇ ਉਹ ਸਾਡੇ ਨਾਲ ਥੋੜ੍ਹਾ ਜਿਹਾ ਉਲਝਣ 'ਚ ਪਿਆ। ਇਸ ਕਰਕੇ ਫਿਰ ਅਸੀਂ ਉਹਦਾ ਵੀ ਐਲਕੋਮੀਟਰ ਦਾ ਹੀ ਚਲਾਨ ਕਰਕੇ ਤੇ ਉਹਦਾ ਮੋਟਰਸਾਈਕਲ ਬਾਉਂਡ ਕੀਤਾ।
ਸਰ, ਆਮ ਤੌਰ ਤੇ ਲੋਕ ਜਦੋਂ ਗੱਲ ਕਰਦੇ ਆ ਜਾਂ ਫੋਨ ਤੇ ਗੱਲ ਕਰਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਰਾਜਨੀਤਿਕ ਦੀ ਧਮਕੀ ਦਿੰਦੇ ਨੇ, ਇਹਨਾਂ ਅਨਸਰਾਂ ਨੂੰ ਹੱਥ ਪਾਉਣ ਲਈ ਕੀ ਕਰੋਗੇ ਜੀ?
ਜੀ, ਤੁਹਾਡੇ ਸਾਹਮਣੇ ਹੀ ਹੈ। ਅਸੀਂ ਤੇ ਉਹਨੇ ਭਾਵੇਂ ਕਿਸੇ ਦਾ ਨਾਂ ਲਿਆ ਜਾਂ ਨਹੀਂ ਲਿਆ, ਅਸੀਂ ਤੇ ਉਹਦਾ ਜੋ ਬਣਦਾ ਸੀਗਾ ਕਾਨੂੰਨੀ ਕਾਰਵਾਈ ਉਹ ਕੀਤੀ। ਸਾਡੇ ਐਸਐਸਪੀ ਸਾਹਿਬ ਮਾਨਯੋਗ ਸ੍ਰੀ ਅਦਿੱਤਿਆ ਜੀ ਦੇ ਸਖਤ ਸਖਤ ਹੁਕਮ ਨੇ ਕਿ ਆਪਣਾ ਸ਼ਹਿਰ ਦੇ ਵਿੱਚ ਜਿਹੜਾ ਹੈ ਕੋਈ ਬੁਲਟ ਪਟਾਕੇ ਮਾਰਦਾ ਹੈ ਜਾਂ ਕੋਈ ਟ੍ਰਿਪਲ ਸਵਾਰੀ ਕਰਦਾ ਹੈ, ਵਿਦਆਊਟ ਨੰਬਰ ਚੱਲਦਾ ਹੈ ਤੇ ਦਾਰੂ ਪੀ ਕੇ ਕੋਈ ਡਰਾਈਵਿੰਗ ਕਰਦਾ ਹੈ, ਉਹਦੇ ਤੇ ਜਿਹੜੀ ਹੈ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਵੀ ਕਿਹਾ ਕਿ ਪੂਰੀ ਸਖਤਾਈ ਕੀਤੀ ਜਾਵੇ, ਚਾਹੇ ਉਹ ਕੋਈ ਨਸ਼ਿਆਂ ਵਾਲਾ, ਚਾਹੇ ਕਾਨੂੰਨ ਦੀ ਉਲੰਘਣਾ ਕਰਦਾ, ਉਹਨੂੰ ਨੱਥ ਪਾਈ ਜਾਵੇ।
ਉਹਨਾਂ ਦੇ ਹੀ ਹੁਕਮ ਨੇ, ਸਰਕਾਰ ਦੇ ਹੀ, ਮਾਨਯੋਗ ਸੀਐਮ ਸਾਹਿਬ ਦੇ ਹੀ ਹੁਕਮ ਨੇ, ਜੋ ਸਾਡੇ ਅਫਸਰਾਂ ਨੂੰ ਆਉਂਦੇ ਨੇ, ਅਫਸਰ ਸਾਨੂੰ ਤਾਂ ਡਾਇਰੈਕਸ਼ਨਾਂ ਦਿੰਦੇ ਨੇ, ਅਸੀਂ ਉਹਦੇ ਮੁਤਾਬਕ ਕੰਮ ਕਰਦੇ ਹਾਂ।
ਸਰ, ਜਦੋਂ ਕੋਈ ਇਹੋ ਜਿਹਾ ਮਾਮਲਾ ਹੁੰਦਾ, ਫਿਰ ਉੱਚ ਅਧਿਕਾਰੀਆਂ ਦੇ ਤੁਸੀਂ ਨਜ਼ਰ ਤੇ ਲਿਆਉਂਦੇ ਜਾਂ ਉਹ ਤੁਹਾਡੇ ਨਾਲ ਗੱਲ ਕਰਦੇ?
ਹਾਂਜੀ, ਲਿਆਂਦੇ, ਧਿਆਨ ਚ ਲਿਆਈਦਾ।
ਤੇ ਫਿਰ ਗੱਲ ਹੁੰਦੀ ਹੈ।
ਹਾਂਜੀ।
ਹੁਣ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਗੁਰਦਾਸਪੁਰ ਵਾਸੀਆਂ ਨੂੰ, ਕਿਸ ਤਰ੍ਹਾਂ ਰਹਿਣ, ਗਾਂਹ ਵਿਸਾਖੀ ਵੀ ਆਉਣ ਵਾਲੀ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਨਾਂ ਨੂੰ ਇਹੋ ਹੀ ਸੰਦੇਸ਼ ਦਿੰਦੇ ਹਾਂ, ਆਪਣਾ ਬੇਨਤੀ ਵੀ ਕਰਨੇ ਆ ਤੇ ਹਦਾਇਤ ਵੀ ਕਰਨੇ ਆ ਕਿ ਵਿਸਾਖੀ ਆਈ ਹੈ, ਆਪਣੇ ਘਰਾਂ 'ਚ ਜਿਹੜੀ ਹੈ ਇਹ ਮਨਾਓ ਤੇ ਬਾਹਰ ਜਿਹੜੀ ਹੁੱਲੜਬਾਜ਼ੀ ਨਾ ਕਰੋ, ਨਾ ਆਪਣਾ ਪਟਾਕੇ ਮਾਰੋ, ਨਾ ਟ੍ਰਿਪਲ ਰਾਈਡਿੰਗ ਕਰੋ, ਨਾ ਆਪਣਾ ਸ਼ਰਾਬ ਪੀ ਕੇ ਗੱਡੀ ਚਲਾਓ ਤੇ ਆਪਣੇ ਘਰਾਂ 'ਚ ਜਿਹੜਾ ਵਿਸਾਖੀ ਦਾ ਤਿਉਹਾਰ ਮਨਾਓ। ਸ਼ਹਿਰ ਦੇ ਵਿੱਚ ਜਿਹੜੀ ਹੁੱਲੜਬਾਜ਼ੀ ਜਿਹੜੀ ਹੈ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਏਗੀ।
ਸਰ, ਜੇ ਇੱਕ ਮੈਨੂੰ ਜਾਣਕਾਰੀ ਦਿਓ, ਜਿਹੜੀ ਬੈਟਰੀ ਵਾਲੇ ਛੋਟੇ ਵਹੀਕਲ ਚੱਲੇ ਨੇ, ਉਹ 18 ਸਾਲ ਤੋਂ ਘੱਟ ਦੇ ਬੱਚੇ ਦੇ ਰੋਡ ਤੇ ਰਨ ਕਰ ਸਕਦੇ ਉਹਨਾਂ ਨੂੰ?
ਨਹੀਂ ਜੀ, ਨਹੀਂ, ਨਹੀਂ ਚਲਾ ਸਕਦੇ। ਉਹ ਵੀ ਬੈਟਰੀ ਵਾਲੇ ਕਿਹੜੇ ਜਿਹੜੇ ਆਪਣਾ?
ਸਕੂਟਰ ਆਏ ਨੇ।
ਹਾਂ, ਉਹ ਜਿਹੜੇ ਬਗੈਰ ਗੇਅਰ ਤੋਂ ਆ, ਉਹਨਾਂ ਦਾ ਉਹ ਵੀ ਉਹਨਾਂ ਨੇ ਅਪਲਾਈ ਕੀਤਾ ਲਰਨਿੰਗ, ਉਹ ਚਲਾ ਸਕਦੇ।
ਜੇ ਲਰਨਿੰਗ ਉਹ ਚਲਾ ਸਕਦੇ।
ਹਾਂ।
ਠੀਕ ਹੈ, thank you sir.